ਚੱਲੀਏ ਫਿਰ, ਦਵਾਈ ਲੈਣ ਜਾਣਾ, ਦਵਾਈ ਲੈਣ, ਹਰਫਤਿਹ ਦੀ ਦਵਾਈ ਲੈਣ ਜਾਣਾ। ਚਲੋ ਚੱਲੀਏ ਫਿਰ, ਚਲੋ। ਮੈਂ ਵੀ ਚੱਲੇ ਆਂ ਮੈਡੀਸਨ ਲੈਣ ਵਾਸਤੇ, ਰਵਿੰਦਰ ਦੇ ਹੌਸਪੀਟਲ ਚੱਲੇ ਆਂ। ਮੈਂ ਕਿਹਾ ਚਲੋ ਮੈਡੀਸਨ ਲੈ ਆਉਂਦੇ ਆਂ ਹਰਫਤਿਹ ਦੀ। ਕਿਉਂ ਵੀ, ਕਿਉਂ ਵੀ? ਆਪਾਂ ਆਏ ਆਂ ਰਵਿੰਦਰ ਡਾਕਟਰ ਦੇ, ਰਵਿੰਦਰ ਕੋਲ ਬੱਚੇ ਵਾਲੇ ਹੌਸਪੀਟਲ। ਹਰਫਤਿਹ ਦੀ ਸਿਹਤ ਥੋੜ੍ਹੀ ਠੀਕ ਨਹੀਂ, ਬੁਖਾਰ ਫੀਵਰ ਬਹੁਤ ਹੋਇਆ ਹਰਫਤਿਹ ਨੂੰ। ਰਾਤ ਦਾ ਹੀ ਬਹੁਤ ਹੋ ਗਿਆ ਵਾ। ਇਹ ਰਾਤੀ ਆਉਣ ਨੂੰ ਤਿਆਰ ਪਰ ਰਾਤ ਦੇ ਹੌਸਪੀਟਲ ਬੰਦ ਹੁੰਦਾ, ਇਹਦੇ ਚੱਕਰ 'ਚ ਫਿਰ ਆਪਾਂ ਹੁਣੇ ਆਏ ਆਂ। ਲੈ ਦਵਾਈ ਲੈ ਕੇ ਆ ਗਏ ਆਂ, ਘਰੇ ਪਹੁੰਚ ਗਏ ਆਂ। ਦੀਪ ਹੁਣੀ ਚੱਲੇ ਕਿਤੇ, ਕਹਿੰਦਾ ਫਿਰ ਗਲਤ ਟਾਈਮ ਆ ਗਏ ਹਨਾ।
ਆਓ ਲੈ ਚੱਲੀਏ। ਨਹੀਂ, ਨਹੀਂ, ਕਿਹੜੀ ਗੱਲ ਹੈ ਯਾਰ, ਇਹਦੇ ਵਾਸਤੇ ਜਦੋਂ ਮਰਜ਼ੀ ਟਾਈਮ ਆ।
101 ਬੁਖਾਰ ਯਾਰ ਫਤਿਹ ਨੂੰ ਅੱਜ।
ਕਿਹਦੇ ਕੋਲ ਲੈਂਦੀ, ਉਸੇ ਅੰਕਲ ਕੋਲ?
ਆਹੋ, ਉਸੇ ਕੋਲ ਲੈਂਦੀ।
ਉਹ ਯਾਰ ਰਵਿੰਦਰ ਦੀ ਉਹ ਵੇਲਾ ਵਿਚਾਰਾ ਭਗਤੀ ਬੰਦਗੀ ਬੜੀ ਕਰਦਾ, ਪਾਠ ਬੜਾ ਕਰਦਾ। ਉਹ ਬੰਦਾ ਕਹਿ ਦੂਗਾ ਨਾ ਹੁਣੇ ਫਰਕ ਪੈ ਜਾਣਾ, ਸੱਚੀ ਪੈ ਜਾਂਦਾ, ਫਿਰ ਹੁਣੇ ਪੈ ਜਾਂਦਾ ਫਰਕ, ਏਦਾਂ ਦਾ ਹਿਸਾਬ ਹੀ।
ਬੜੀ ਉਹਦੀ। ਨਹੀਂ, ਨਹੀਂ, ਪੈ ਜਾਣਾ ਫਰਕ, ਹੁਣੇ ਪੈ ਜਾਣਾ ਫਰਕ ਕੇ।
ਗੋਦੀ ਚ ਚੁੱਕ ਲਓ ਮਾੜਾ ਜਿਹਾ।
ਠੀਕ ਨਹੀਂ ਸੀ ਅੱਜ, ਠੀਕ ਨਹੀਂ ਲੱਗੀ।
ਦੁੱਧ 15 ਮਿੰਟ ਬਾਅਦ।
ਅੱਛਾ।
ਇਹੋ ਪੰਗਾ ਨਾ, ਇੱਕ ਵਾਰੀ ਬੁਖਾਰ, ਇਹ ਵੈਸੇ ਨਾ ਜ਼ਰੂਰੀ ਨਹੀਂ ਵੀ ਅਸੀਂ ਸੋਚਦੇ ਨਾ ਹੋਣਾ ਹੀ ਨਹੀਂ, ਇਹ ਹੋਣਾ ਹੀ ਹੁੰਦਾ ਹੈ।
ਹਾਂ।
ਇਹ ਹੋਣਾ ਹੀ ਘੱਟੋ ਘੱਟ ਨਹੀਂ, ਨਿੱਕੀ ਤੇ ਮੇਰਾ ਪੰਜ ਸੱਤ ਵਾਰੀ, 10 ਵਾਰੀ ਹੋ ਗਿਆ ਸੀ।
ਆਹ ਦਵਾਈਆਂ ਲਿਆਂਦੀਆਂ ਇਹਦੀਆਂ। ਹਰਗੁਣ।
ਉਹ ਵੀ, ਉਹ ਆਪਣੀ ਡਿਊਟੀ ਲੱਗੀ।
ਹਰਗੁਣ, ਕੀ ਕਰਨ ਡਈ ਆ ਇੱਧਰ? ਕੀ ਵੇਖਣ ਡਈ?
ਕੋਈ ਬਾਰ ਜਿਹਾ ਗਰਮ ਕਰਕੇ ਨਾ ਉਹ ਵਿੱਚ ਫੇਰਿਓ ਉਹਦੇ।
ਨਹੀਂ, ਉਹ ਹੈਗੇ ਡ੍ਰੌਪ ਪਏ ਆ ਘਰੇ ਕਿ ਨਹੀਂ? ਪਏ ਆ ਡ੍ਰੌਪ।
ਤੇ ਕਾਫੀ
ਤੇ ਕਈ ਨਹੀਂ ਚੱਲਦੇ ਹੁੰਦੇ, ਕਈ ਵੇਲੇ ਹੈਗੇ, ਕਈ ਖਰਾਬ।
ਉਹ ਦਵਾਈ ਸੁੰਘਣੀ ਬੜੀ ਨਾ ਇਹ, ਉਹ।
ਨਹੀਂ, ਨਹੀਂ, ਉਹ ਉੱਪਰੋਂ ਹਵਾ ਲੈ ਜਾਂਦਾ ਵਾ।
ਸੁਰਾਖ ਤੇ ਬੜੀ ਹਵਾ ਲੈ ਜਾਂਦਾ ਉੱਪਰੋਂ।
ਪਤਲੀ ਗਰਮ ਹੋ ਗਈ।
ਚਲੋ, ਚੱਲੀਏ ਫਿਰ ਕਿਨ।
ਇੱਕ ਵਾਰੀ ਨਾ ਭਾਜੀ ਮੈਂ ਪਰਫਿਊਮ ਪਾਉਣ ਡਿਆ, ਸੱਚੀ ਗੱਲ, ਮੈਂ ਪਰਫਿਊਮ ਪਾਉਣ ਡਿਆ, ਹਰਗੁਣ ਦੀ ਅੱਖ 'ਚ ਸਿੱਧੀ ਉਹਦੀ ਪਿਚਕਾਰੀ ਜਿਹੀ ਵੱਜੀ ਕੇ। ਉਹ ਮੈਂ ਕਹਿੰਦਾ ਬਹੁਤ ਰੋਈ ਹਰਗੁਣ।
ਉਹ ਪਰੇ ਨੂੰ ਕਰਕੇ ਪਾਉਣੀ ਤੇ ਆਪਣੇ ਅੱਖਾਂ ਦੇ ਵਿੱਚ ਪਾ ਲਈ।
ਤੇ ਬੜੀ ਚੁਭੀ ਹੋਣੀ।
ਜ਼ੁਕਾਮ ਨਾ ਇਹਨੂੰ ਹੋ ਜਾਏ, ਜ਼ੁਕਾਮ ਨਾਲ ਸਾਹ ਨਹੀਂ ਨਿਕਲਦਾ।
ਹਾਂ, ਜ਼ੁਕਾਮ ਦੇ ਨਾਲ ਨਹੀਂ ਸਾਹ ਨਿਕਲਦਾ, ਬਹੁਤ ਔਖਾ ਹੁੰਦਾ, ਬਹੁਤ ਜ਼ਿਆਦਾ ਔਖਾ।
ਪਹਿਲੀ ਠੰਡ ਤੋਂ ਬਚਾ ਕੇ ਰੱਖਣਾ।
ਕੱਲ੍ਹ ਭਰਾਵਾ ਡੈਡੀ ਹੋਣੀ ਭਲਾ ਕੀ ਕਰਨ ਡੇ ਉੱਥੇ ਪਲਾਟ 'ਚ, ਗੋਹਾ ਢੋਣ ਡੇ ਰੇਹੜੀ ਤੇ। ਬੜਾ ਢੋਇਆ ਤੇ ਸਾਓ ਸਾਈ ਰੋਟੀ ਫਿਰ ਤਾਈਓ ਲੈ ਕੇ ਆਏ ਕਿ ਮੁੜ ਕੇ ਤੁਹਾਡੇ ਵੱਲ ਬਹਿ ਕੇ ਜਦੋਂ ਖਾਧੀ। ਰੋਟੀ ਨਹੀਂ ਖਾਣ ਆਉਣ ਡੇ ਡੈਡੀ ਨੇ ਵਾਹ। ਚੱਲ ਇਹ ਆ ਵੀ ਮਾੜੀ ਥੋੜ੍ਹੀ ਗੱਲ ਆ ਕਿ ਨਹੀਂ ਵੀ ਉਹ ਦੁਕਾਨ ਵਾਲਾ।
ਬਹੁਤ ਗਰਮ ਨੇ।
ਚੰਗਾ ਹੋ ਗਿਆ ਉਹ ਹੀ।
ਨਹੀਂ, ਹੁਣ ਹੱਸਣ ਲੱਗ ਪਿਆ ਵਾ ਥੋੜਾ, ਪਿਆ ਫਰਕ।
ਥੋੜੀ ਜਿਹੀ ਹੈਗੀ, ਉਹ ਦੇ ਦਿੱਤੀ, ਚਲੋ ਭਾਵੇਂ ਥੋੜੇ ਫਰਕ ਪਾਇਆ ਹੋਊ ਉਹਨੇ, ਹਨਾ।
ਤੇ ਗਰਮ ਬੜਾ ਪਿਆ ਤੇ ਬ੍ਰੈਂਡ ਦੇ ਬੈਗ ਤੇ ਪੱਟੀਆਂ ਕੀਤੀਆਂ।
ਵੱਡੀ ਸੀ?
ਨਾ ਨਾ। ਚੱਲ ਕਰ।
ਪੱਟੀਆਂ ਇਹ ਵੀ ਆ, ਮਤਲਬ ਹੁਣ ਛੋਟਾ ਜਿਹਾ ਹੱਥ ਨਹੀਂ ਮਾਰਦਾ ਵੀ।
ਰੱਬ ਗਾੜੀ ਅਰਦਾਸ ਕਰਿਆ ਕਰ ਕਿ ਮੇਰਾ ਪੁੱਤ ਠੀਕ ਰਵੇ।
ਹਾਂ।
ਦਵਾਈ ਨਾਲ ਫਰਕ ਪੈਂਦਾ।
ਹੋਰ ਕੀ, ਕਈ ਵਾਰੀ ਕੀ ਹੁੰਦਾ, ਬੰਦਾ ਵਾਹਿਗੁਰੂ ਵਾਹਿਗੁਰੂ ਕਰੇ, ਉਹਦੇ ਨਾਲ ਹੀ ਅੱਧੇ ਦੁੱਖ ਕੱਟੇ ਜਾਂਦੇ ਹੈਗੇ।
ਹਾਂ, ਤੂੰ ਐਡੀ ਕੀ ਹਰਗੁਣ ਜਿੱਡੀ ਤੇ ਚੁੱਲ੍ਹੇ ਤੇ ਜਾ ਕੇ ਅੰਗਿਆਰੀ ਕੱਢ ਕੇ ਪੈਰ ਤੇ ਰੱਖ ਲਈ, ਤੇ ਮੈਂ ਤਾਂ ਚੰਗ ਹੁੰਦੀ ਵੀ ਐਡਾ ਮੋਟਾ ਛਾਲਾ ਹੈਗਾ ਤੇ ਰੋਂਦੀ ਰਹਿੰਦੀ ਵੇਖ ਕੇ ਵੀ ਹਾਏ ਮੇਰੀ ਕੁੜੀ ਲੰਗਾ ਕੇ ਤੁਰਦੀ, ਤੁਰਿਆ ਵੀ ਜਾਂਦਾ ਹੈ। ਹੈਂ?
ਹੋਰ ਕੀ।
ਕਈ ਦੁੱਖ ਆਉਂਦੇ।
ਪਾਣੀ ਪਾਇਆ ਵਿੱਚ।
ਦੁੱਖ ਸੁੱਖ ਤੇ ਜ਼ਿੰਦਗੀ ਦੇ ਵਿੱਚ ਆਉਂਦੇ ਰਹਿਣੇ। ਹਾਂਜੀ, ਲੱਭਾ ਕੋ ਫੋਨ ਚੋਂ ਕਿ ਨਹੀਂ ਅਜੇ ਤੱਕ? ਵਾਸੀਆਂ ਮਾਰਨ ਡਈ ਐ, ਸੌਂ ਜੋ।
ਲੈ ਵੀ ਟਾਈਮ ਹੋ ਗਿਆ ਕੋ 1:30 ਵੱਜ ਚੱਲਿਆ। ਮੈਂ ਆਇਆ ਘਰੇ, ਮੈਂ ਕਿਹਾ ਚਲੋ ਇੱਧਰ ਆਇਆ ਸੀ, ਮੈਂ ਕਿਹਾ ਮੰਮੀ ਨੂੰ ਮਿਲ ਜਾਂਦੇ ਹਾਂ। ਉਮਰਪੁਰੇ ਆਇਆ ਸੀ, ਕੰਮ ਹੀ ਥੋੜਾ ਜਿਹਾ ਆਪਾਂ ਨੂੰ। ਇਹ ਆਪਣਾ ਪੁਰਾਣਾ ਘਰ। ਲੈ ਵੀ ਨਾਲ ਆਇਆ ਹੁਸਨ, ਚਾਹ ਆ ਗਈ ਹੈ, ਚਾਹ ਪੀ ਕੇ ਫਿਰ ਚੱਲਦੇ ਆਂ। ਵਧੀਆ ਚੀਜ਼ ਆ, ਖਾ ਲਾ। ਲੜ ਛੱਡਿਆ ਜਿਹੜਾ ਤੂੰ। ਲੈ ਪੀ ਲਾ ਚਾਹ, ਮੇਰੀ ਮਾਤਾ ਬੜੀ ਸਵਾਦ ਬਣਾਉਂਦੀ ਪਤਾ। ਜੀ ਸਵੇਰ ਦਾ ਟਾਈਮ। ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ, ਠੀਕ ਠਾਕ? ਤੇ ਤੁਸੀਂ ਕਹਿੰਦੇ ਹੋਣੇ ਕੱਲ੍ਹ ਪਰਸੋਂ ਤੁਹਾਡੇ ਵਲੌਗ ਨਹੀਂ ਆਏ। ਵਲੌਗ ਦਾ ਕਾਰਨ ਇਹ ਸੀ ਕਿ ਪਿਛਲੀ ਵੀਡੀਓ 'ਚ ਦੇਖਿਆ ਹੋਣਾ, ਆਪਾਂ ਹਰਫਤਿਹ ਦਵਾਈ ਲੈਣ ਗਏ ਸੀ ਰਵਿੰਦਰ ਕੋਲ, ਤੇ ਹਰਫਤਿਹ ਨੂੰ ਕਾਫੀ ਬੁਖਾਰ ਸੀ। ਤੇ ਇੱਕ ਦਿਨ ਆਪਾਂ ਦਵਾਈ ਲੈ ਕੇ ਆਏ ਤੇ ਰਾਤ ਫਿਰ ਉਹਨੂੰ ਬਹੁਤ ਜ਼ਿਆਦਾ ਫਿਰ ਬੁਖਾਰ ਹੋ ਗਿਆ ਤੇਜ਼, ਨਾਲ ਉਹਨੂੰ ਇਨਫੈਕਸ਼ਨ ਵੀ ਹੋ ਗਈ ਹੈ ਹਰਫਤਿਹ ਨੂੰ। ਤੇ ਉਹਦੇ ਚੱਕਰ 'ਚ 2-3 ਦਿਨ ਹੋ ਗਏ ਆ ਐਡਮਿਟ ਆ ਹੌਸਪੀਟਲ। ਆਪਾਂ ਆਏ ਹਾਂ ਘਰੇ ਚਾਹ ਪਾਣੀ ਲੈਣ ਵਾਸਤੇ ਤੇ ਡੈਡੀ ਹੁਣੀ ਉੱਥੇ ਹੀ ਆ, ਹਰਫਤਿਹ ਦੇ ਲਾਗੇ ਹੀ। ਡਰਿੱਪਾਂ ਲੱਗੀਆਂ ਨੂੰ ਚੱਲਣ ਡਈਆਂ ਡਰਿੱਪਾਂ ਵਿਚਾਰੇ ਨੂੰ। ਹੈ ਨਿੱਕਾ ਜਿਹਾ ਹੀ ਆ, ਬੜਾ ਔਖਾ ਵਾ ਸਾਡਾ, ਤਾਂ ਕਰਕੇ ਫਿਰ ਦਿਲ ਕਰਦੇ ਜਦੋਂ ਘਰ ਦੇ ਵਿੱਚ ਕੋਈ ਮੈਂਬਰ ਵੀ ਨਾ ਠੀਕ ਹੋਵੇ ਤੇ ਉਦੋਂ ਫਿਰ ਕੁਛ ਨਹੀਂ ਸੁੱਝਦਾ, ਹੈ ਕਿ ਨਹੀਂ? ਇਹ ਤੁਹਾਡੇ ਨਾਲ ਸਾਰਿਆਂ ਨਾਲ ਇੱਦਾਂ ਹੁੰਦੀ ਹੈ ਨਾ, ਜਦੋਂ ਘਰ ਦੇ ਵਿੱਚ ਆਪਣਾ ਮੈਂਬਰ, ਸਾਡੇ ਘਰ ਦੇ ਖਾਸ ਮੈਂਬਰ ਤੇ ਉਹ ਸਾਡਾ ਨਿੱਕਾ ਜਿਹਾ ਹੀ ਆ ਬਸ, ਤੇ ਉਹ ਠੀਕ ਨਹੀਂ ਤੇ ਫਿਰ ਅਸੀਂ ਕਿਰਨ ਵੀ ਥੋੜ੍ਹਾ ਜਿਹਾ ਅੱਜ ਥੋੜ੍ਹਾ ਜਿਹਾ ਮੂੰਹ ਠੀਕ ਹੋਇਆ, ਨਹੀਂ ਤੇ ਉਹਦਾ ਵੀ ਬੜਾ ਔਖਾ ਹੈ ਵਿਚਾਰੀ। ਕੱਲ੍ਹ ਪਰਸੋਂ ਹੀ ਬਹੁਤ ਰੋਣ ਡਈ ਕੱਲ੍ਹ ਦੀ ਕਿਰਨ। ਚਲੋ ਬਾਕੀ ਦੁੱਖ ਦਰਦ ਤੇ ਹੁੰਦਾ ਹੀ ਬੱਚੇ ਦਾ, ਹੈ ਕਿ ਨਹੀਂ? ਤੇ ਚਲੋ ਬਾਕੀ ਪਰਮਾਤਮਾ ਗੁਰੂ ਰਾਮਦਾਸ ਮਿਹਰ ਕਰੇ, ਸੱਚੇ ਪਾਤਸ਼ਾਹ ਪਰਮਾਤਮਾ ਚੜ੍ਹਦੀ ਕਲਾ ਰੱਖੇ।
ਤੇ ਹੁਣ ਚਾਹ ਪਾਣੀ ਲੈਣ ਵਾਸਤੇ। ਰਾਤ ਦਾ ਥੋੜ੍ਹਾ ਜਿਹਾ ਉਹਨੂੰ ਫਰਕ ਵਾ ਤੇ ਹੁਣ ਕਹਿੰਦੇ ਮੈਂ ਚਲੋ ਘਰੇ। ਹੁਣ ਅਸੀਂ ਵੀ ਕੱਲ੍ਹ ਪਰਸੋਂ ਦੇ ਕੱਪੜੇ ਉਹ ਪਾਏ ਸੀ, ਕੱਲ੍ਹ ਪਰਸੋਂ ਦੇ ਕੱਪੜੇ ਆਪਾਂ ਉਹ ਪਾਏ ਕਿ ਚਲੋ ਹੁਣ ਨਹਾ ਧੋ ਲਿਆ ਅਸੀਂ ਵੀ ਤੇ ਹੁਣ ਚੱਲੇ ਆਂ ਵਾਪਸ ਫਿਰ ਦੁਬਾਰਾ ਹੌਸਪੀਟਲ। ਹੋ ਸਕਦਾ ਅੱਜ ਸ਼ਾਮ ਨੂੰ ਛੁੱਟੀ ਮਿਲ ਜਾਣੀ ਤੇ ਕੱਲ੍ਹ ਮਿਲ ਜਾਏਗੀ ਜ਼ਰੂਰ। ਤੇ ਚਲੋ ਬਾਕੀ ਇਹ ਗੁਰੂ ਰਾਮਦਾਸ ਆਪੇ ਮਿਹਰ ਕਰੇਗਾ, ਕੋਈ ਗੱਲ ਨਹੀਂ ਹੈਗੀ। ਚਲੋ ਫਿਰ ਤੁਹਾਨੂੰ ਮਿਲਦੇ ਹਾਂ ਹੌਸਪੀਟਲ ਜਾ ਕੇ ਤੇ ਆ ਚਾਹ ਪਾਣੀ ਆਪਾਂ ਲੈ ਜਾਈਏ ਹੁਣ। ਕੋਈ ਗੱਲ ਨਹੀਂ, ਬੱਚਿਆਂ ਦਾ ਬਹਾਰਾ ਵਾ, ਇਦਾਂ ਹੀ ਆ, ਥੋੜ੍ਹਾ ਬਹੁਤ ਹੁੰਦਾ ਹੀ, ਬੰਦਾ ਅਪਸੈਟ ਹੋ ਹੀ ਜਾਂਦਾ ਕਈ ਵੇਲੇ ਨਾ, ਜ਼ਿਆਦਾ ਹੋ ਜਾਂਦਾ ਫਿਰ ਤੇ ਪਰੇਸ਼ਾਨੀ ਫਿਰ ਜ਼ਿਆਦਾ ਪੈ ਜਾਂਦੀ ਹੈ। ਚਲੋ ਕੋਈ ਨਹੀਂ, ਹੁਣ ਠੀਕ ਹੈ, ਮਹਾਰਾਜ ਦੀ ਕਿਰਪਾ ਨਾਲ ਕੱਲ੍ਹ ਮਿਲ ਜਾਣੀ ਛੁੱਟੀ। ਕੱਲ੍ਹ ਹੋ ਸਕਦਾ ਅੱਜ ਸ਼ਾਮ ਨੂੰ ਦੇ ਦੇਣ, ਨਹੀਂ ਤੇ ਕੱਲ੍ਹ ਤੇ ਮਿਲ ਹੀ ਜਾਣੀ ਹੈ। ਤੇ ਚਲੋ ਅੱਜ ਦੀਪ ਹੁਣਾਂ ਵੀ ਸ਼ਾਇਦ ਆ ਜਾਣਾ।
ਆ ਜਾਓ ਹੁਣ ਜਲਦੀ, ਡੈਡੀ ਉਡੀਕਣ ਡੇ ਹੋਣੇ ਉੱਥੇ। ਡੈਡੀ ਜੀ ਨੂੰ ਹਰਫਤਿਹ ਦੇ ਕੋਲ ਛੱਡ ਕੇ ਆਏ ਆ, ਉੱਥੇ ਲਾਗੇ ਨੇ। ਤੇ
ਕੰਬਲ ਜਿਹਾ ਲੈ ਲਈਏ ਜੇ।
ਰੱਖ ਲਓ ਗੱਡੀ 'ਚ।
ਰਵਿੰਦਰ ਦੇ ਹੌਸਪੀਟਲ। ਪਾਣੀ ਬੋਤਲ ਗੱਡੀ 'ਚ ਹੀ ਰਹਿ ਗਈ। ਆਉਣ ਡਿਆ। ਡੈਡੀ ਹੁਣੀ ਇੱਥੇ ਆ। ਹਾਂਜੀ, ਤੰਗ ਤਾਂ ਨਹੀਂ ਕੀਤਾ ਇਹਨੇ? ਮੇਰੇ ਪੁੱਤ ਦੇ ਕੀ ਹਾਲ ਹੁਣ? ਠੀਕ ਵਾ? ਸੋਹਣਾ ਜਿਹਾ। ਹੈਂ?
ਮੈਨੂੰ ਕਹਿੰਦਾ ਭੁੱਖ ਲੱਗੀ, ਮੈਂ ਫਿਰ
ਹਾਂਜੀ, ਹਾਂਜੀ, ਮੇਰਾ ਬਾਊ ਕੀ ਕਰਦਾ ਸੀ? ਲੈ ਵੀ ਡ੍ਰਿਪਾਂ ਚੱਲਣ ਡਈਆਂ ਨੇ ਕੱਲ੍ਹ ਦੀਆਂ ਨੇ। ਹਾਂਜੀ, ਰੋਟੀ ਵੀ ਲੈ ਆਏ ਅਸੀਂ। ਚਲੋ ਭੁੱਖ ਲੱਗੀ, ਮੈਂ ਚਲੋ ਖਾ ਲੈਂਦੇ ਹਾਂ। ਹਰਫਤਿਹ, ਅਜੇ ਹੱਥ ਨੂੰ ਲੱਗਾ।
ਹੱਥ ਨਹੀਂ ਲਾਉਣਾ ਮੇਰੇ ਪੁੱਤ ਨੇ। ਧਿਆਨ ਰੱਖਿਓ, ਮੇਰਾ ਬਾਂਹ ਹਿਲਾਉਣ ਡਿਆ।
ਫਿਰ ਤੇ ਮੰਮੀ ਆਏ ਹਰਫਤਿਹ ਦਾ ਪਤਾ ਲੈਣ। ਜਿਹਨੇ ਖੁੱਲ੍ਹਾ ਰਹਿੰਦਾ ਵਾ, ਪਰ ਡਾਕਟਰ ਚੱਲ ਜਾਂਦੇ 7-8 ਵਜੇ ਤੱਕ। ਉਹਨਾਂ 10:30 ਬੰਦ ਕਰ ਦੇਣਾ ਅੰਦਰੋਂ ਲੌਕ। ਪਰ ਜਦੋਂ ਕੋਈ ਆਇਆ ਐਮਰਜੈਂਸੀ, ਉਹਨੇ ਖੋਲ੍ਹਣਾ ਵਾ ਕਿ ਫਿਰ।
ਪਰ ਨਹੀਂ ਖੋਲ੍ਹਦੇ ਕਈ।
ਖੋਲ੍ਹਦੇ ਆ ਕਿ ਉਦਣ ਆਪਾਂ ਆਏ ਨਹੀਂ ਰਾਤ, ਖੋਲ੍ਹਿਆ ਉਹਨਾਂ ਨੇ। ਪਰ ਇਹ ਵਾਰ ਡਾਕਟਰ ਨਹੀਂ ਇੱਥੇ ਹੁੰਦਾ ਕੋਈ ਰਾਤ, ਪਰ ਕੁੜੀਆਂ ਕੜੀਆਂ ਹੁੰਦੀਆਂ ਨਰਸਾਂ, ਪਰ
ਅੰਦਰ ਨਹੀਂ ਨਾ ਆਉਣ ਦਿੰਦੇ। ਬਾਹਰੋਂ ਮੋੜ ਦਿੰਦੇ।
ਆਉਣ ਦਿੰਦੇ ਆ, ਪਰ ਇਹ ਵਾਰ ਜਿੰਨੀ ਸਮਝ ਜ਼ਿਆਦਾ, ਜੇ ਜ਼ਿਆਦਾ ਸੀਰੀਅਸ ਤੇ ਫਿਰ ਨਹੀਂ ਤੇ ਰਾਤ ਫਿਰ ਤਾਂ ਕਰਕੇ।
ਬੱਚਾ ਚਲੋ ਠੀਕ ਹੈ, 4 ਕੁ ਵਜੇ ਨਾਲ ਜਿੱਦਾਂ ਬੰਦਾ ਵੇਖ ਲੇ ਤਾਂ।
ਮੈਂ ਵੀ ਹਰਫਤਿਹ ਸੁੱਤਾ ਮੇਰਾ ਬਾਊ, ਹੁਣ ਥੋੜ੍ਹਾ ਜਿਹਾ ਫਰਕ ਹੋਇਆ ਇਹਨੂੰ। ਮੈਂ ਹੁਣ ਚੱਲਿਆ ਘਰ। ਕੇਟਲ 'ਚ ਮੈਂ ਕਿਹਾ ਭਰਵਾ ਲੈਂਦੇ ਪਾਣੀ ਥੋੜ੍ਹਾ ਗਰਮ ਕਰਵਾ ਕੇ, ਹਰਫਤਿਹ ਵਾਸਤੇ ਫਿਰ ਦੁੱਧ ਬਣਾਉਣਾ ਪਏਗਾ ਉੱਥੇ। ਚਲੋ ਫਿਰ ਮਿਲਦੇ ਆਂ ਤੁਹਾਨੂੰ ਜਾ ਕੇ। ਦੀਪ ਹੁਣੀ ਆ ਗਏ ਆ, ਮੈਂ ਕਿਹਾ ਚਲੋ ਨਾਲੇ ਘਰੋਂ ਇੱਥੇ ਹੌਸਪੀਟਲ ਦੇ ਸਾਹਮਣੇ ਕਰਦਾ ਸੀ ਵੀਰ, ਉਹ ਚਾਹ ਚੂਹ ਬਣਾਉਂਦਾ ਸੀ ਤੇ ਉਹ ਚੱਲ ਗਿਆ ਟਾਈਮ ਨਾਲ ਹੀ, ਨਹੀਂ ਤੇ ਉਹਨਾਂ ਕੋਲ ਪਾਣੀ ਗਰਮ ਕਰਵਾ ਲੈਣਾ। ਚਲੋ ਫਿਰ ਮਿਲਦੇ ਆਂ ਜਾ ਕੇ ਘਰੇ। ਇੱਥੇ ਮੰਮੀ ਆ ਤੇ ਕਿਰਨ ਤੇ ਹਰਫਤਿਹ ਦੀ ਦਾਦੀ ਰੋਟੀ ਰਾਟੀ ਲੈ ਕੇ ਆਏਗੀ ਤੇ ਹਰਫਤਿਹ ਦੀ ਨਾਨੀ ਇੱਥੇ ਹੀ ਆ। ਚਲੋ ਫਿਰ ਮਿਲਦੇ ਆਂ ਤੁਹਾਨੂੰ, ਜੁੜੇ ਰਹਿਣ ਤੱਕ ਵਲੌਗ ਦੇ ਨਾਲ। ਜਦੋਂ ਬੱਚਾ ਨਾ ਠੀਕ ਹੋਵੇ ਫਿਰ ਕੁਛ ਚੰਗਾ ਜਿਹਾ ਨਹੀਂ ਲੱਗਦਾ ਹੈ ਨਾ, ਬੜਾ ਔਖਾ ਹੋ ਜਾਂਦਾ। ਹੁਣ ਚਲੋ ਕੱਲ੍ਹ ਦਾ ਠੀਕ ਆ ਉਹ, ਰਾਤ ਦਾ ਥੋੜ੍ਹਾ ਫਰਕ ਆ ਉਹਨੂੰ ਮੁੰਡੇ ਨੂੰ।
ਹਰਗੁਣ, ਚੱਲੀਏ? ਹਰਫਤਿਹ ਕੋਲ ਚੱਲੀਏ, ਹੈਂ? ਉਹ ਰੱਖਣਾ ਗੱਡੀ 'ਚ ਹੀ ਆ, ਕੋਈ ਗੱਲ ਨਹੀਂ। ਨਹੀਂ, ਨਹੀਂ, ਚਾਹ ਨਹੀਂ ਪੀਣੀ। ਚਾਹ ਬੁਰਾ ਹੀ ਹਾਲ ਆ। ਮਹਾਰਾਜ ਦੀ ਬਾਣੀ ਚੱਲਣ ਡਈ। ਮੰਮੀ ਆ ਗਈ ਰੋਟੀ ਲੈ ਕੇ। ਚਲੋ ਪਾ ਦਿਓ ਫਿਰ ਰੋਟੀ। ਖੁੱਲ ਗਿਆ। ਕਿਵੇਂ? ਟਾਈਮ ਹੋ ਗਿਆ 9 ਵਜੇ, 9 ਵਜ ਚੱਲੇ। ਹਰਫਤਿਹ, ਹਰਫਤਿਹ ਓਏ।
9 ਵੱਜ ਗਏ।
ਹਰਫਤਿਹ ਓਏ।
ਸੁੱਤਾ।
ਹਾਂ, ਸੁੱਤਾ ਕਿੱਥੇ? ਨੀਂਦ ਚ ਹੈ, ਨੀਂਦ ਆਉਣ ਡਈ।
ਤਾਂ ਹੀ ਨਹੀਂ ਬੋਲਣ ਡਿਆ।
ਹਾਂ ਜੀ। ਲੈ ਵੀ ਹਰਫਤਿਹ ਨੂੰ ਥੋੜ੍ਹਾ ਜਿਹਾ ਫਰਕ ਆ ਹੁਣ ਕੱਲ੍ਹ ਪਰਸੋਂ ਦਾ। ਕਿਉਂ ਫਤਿਹ, ਹੈ ਨਾ? ਆਹ ਗਲੂਕੋਜ਼ ਲੱਗਣ ਡੇ ਪੁੱਤ ਦੇ। ਆਹ ਥੱਲੇ ਪੱਟੀ ਜਿਹੀ ਲਾਈ ਇਹਨਾਂ ਨੇ ਕਿ ਹੱਥ ਸਿੱਧਾ ਰਵੇ ਮੁੰਡੇ ਦਾ। ਕਿਉਂ ਫਤਿਹ, ਫਰਕ ਆ ਹੁਣ? ਹੁਣ ਮੁੰਡਾ ਥੋੜ੍ਹਾ ਜਿਹਾ ਟੈਕ ਦੇ ਵਿੱਚ ਵਾ, ਥੋੜ੍ਹਾ ਜਿਹਾ। ਨਹੀਂ, ਕੱਲ੍ਹ ਪਰਸੋਂ ਦਾ ਤੇ ਬਹੁਤ ਔਖਾ ਹੈ, ਬਹੁਤ ਜ਼ਿਆਦਾ। ਇਹ 2-3 ਦਿਨ ਲੱਗ ਜਾਣੇ ਲੱਗਦਾ ਉਹਨੂੰ ਹੌਸਪੀਟਲ, ਹੈ ਨਾ ਕਿ?
ਕੋਈ ਗੱਲ ਨੀ, ਠੀਕ ਚਾਹੀਦਾ ਹੋਰ।
ਦਾਦੀ ਵੀ ਆਈ ਸੀ, ਨਾਨੀ ਵੀ ਆਈ ਹੈ। ਹੈਂ ਪੁੱਤ? ਇੱਕ ਬੰਦਾ ਇਹਦਾ ਹੱਥ ਫੜਦਾ ਵਾ, ਜਦੋਂ ਦੁੱਧ ਦੱਧ ਪਿਆਉਣਾ ਪੈਂਦਾ ਨਾ, ਇੱਕ ਬੰਦਾ ਇਹਦਾ ਹੱਥ ਫੜਦਾ ਵਾ ਤੇ ਇੱਕ ਫਿਰ ਦੁੱਧ ਪਿਆਉਂਦਾ ਹੌਲੀ ਹੌਲੀ। ਤੇ ਉਹਦਾ ਹੱਥ ਬੜਾ ਹਿਲਾਉਂਦਾ ਏ, ਫੜ ਕੇ ਰੱਖਣਾ ਪੈਂਦਾ ਹੱਥ ਇਹਦਾ। ਕੱਲ੍ਹ ਪਰਸੋਂ ਏਦਾਂ ਹੀ ਕੰਮ ਚੱਲਣ ਡਿਆ। ਕਿਉਂ ਫਤਿਹ? ਆਹ ਡਾਈਪਰ ਟੰਗੇ ਇੱਧਰ, ਇੱਧਰ ਵੇਖ ਕੇ ਥੋੜ੍ਹਾ ਖੁਸ਼ ਹੋ ਜਾਂਦਾ। ਆਵੇ ਫਤਿਹ, ਆਵੇ, ਆਵੇ। ਆ ਇੱਧਰ, ਇੱਧਰ, ਆਵੇ, ਆਵੇ, ਆਵੇ। ਹਾਂ।
ਬਾਂਹ ਮਲਣੀ ਆ ਵਿਚਾਰੇ ਦੀ ਹੌਲੀ ਹੌਲੀ।
ਏਡੇ ਕੁ ਬੱਚੇ ਵਾਸਤੇ ਬੜਾ ਔਖਾ ਨਾ। ਡਰਿੱਪਾਂ ਚੱਲਣ ਡਈਆਂ ਵਿਚਾਰੇ ਦੀਆਂ ਕੱਲ੍ਹ ਪਰਸੋਂ। ਓਏ, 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 ਨਹੀਂ, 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 ਨਹੀਂ। ਲੈ, ਉਹ ਪੈ ਗਿਆ ਕਾਹਲਾ। ਹਰਫਤਿਹ ਅਜੇ ਸੌਣ ਨਹੀਂ ਡਿਆ ਇੱਧਰ। ਤੇ ਟਾਈਮ ਹੋ ਚੁੱਕਾ, 2 ਵੱਜ ਗਏ ਨੇ ਤੇ ਸਾਡੀ ਤੇ 2-3 ਦਿਨ ਹੋ ਗਏ, ਸਾਡੀ ਦਿਹਾੜੀ ਕਿੱਦਾਂ ਲੰਘਣ ਡਈ ਆ ਰਾਤ। ਚਲੋ, ਪਰਮਾਤਮਾ ਕਰੇ ਸੱਚੇ ਪਾਤਸ਼ਾਹ ਮੇਰਾ ਮੁੰਡਾ ਠੀਕ ਹੋ ਜੇ, ਕਾਕਾ ਸਾਡਾ ਹਰਫਤਿਹ ਠੀਕ ਹੋ ਜੇ ਤੇ ਬਾਕੀ ਸਭ ਕੁਝ ਠੀਕ ਹੀ। ਚਲੋ ਠੀਕ ਹੈ, ਫਿਰ ਮਿਲਦੇ ਆਂ ਤੁਹਾਨੂੰ। ਬਾਏ, ਗੁੱਡ ਨਾਈਟ, ਰੱਬ ਰਾਖਾ।